ਨਹੀਂ, ਕਹਿਣ ਦਾ ਮਤਲਬ ਉਹਨਾਂ ਦਾ ਲਾਅ ਐਂਡ ਆਰਡਰ, ਜੇ ਤੁਸੀਂ ਇਹਨਾਂ ਨੂੰ ਕੰਪਲੇਂਟ ਕੀਤੀ, ਇਹਨਾਂ ਦਾ ਆਉਣਾ ਫਰਜ਼ ਹੈ।
ਜੀ, ਅਫਸਰ ਦੀ ਤੁਸੀਂ ਦੇਖੋ, ਮਾਨ ਤਾਂ ਰੱਖੋਗੇ ਕਿ ਨਹੀਂ ਰੱਖੋਗੇ? ਮਾਨ ਤੁਸੀਂ ਮਾਨ ਨਹੀਂ ਰੱਖੋਗੇ।
ਪੂਰਾ ਪੂਰਾ ਸਿੱਧੇ ਤਾਰ ਨਹੀਂ ਆਪਾਂ।
ਇਹਨਾਂ ਨੂੰ ਥੋੜਾ ਜਿਹਾ ਵੀ ਆਪਾਂ
ਉਹ
ਤੁਸੀਂ ਵੀ ਸਾਈਡ ਤੇ ਉੱਪਰ, ਤੁਸੀਂ ਦੁਕਾਨ ਤੋਂ
ਤੁਸੀਂ ਬੰਦ ਕਰੋ ਨਾ ਯਾਰ, ਕਾਹਦੇ ਪਿੱਛੇ?
ਸਰ ਪਲੀਜ਼, ਮੇਰੇ ਕੋਲ ਤਾਂ ਸਰ ਕੁਝ ਹੋਣਾ ਚਾਹੀਦਾ ਹੈ ਨਾ ਬ੍ਰਦਰ ਨੂੰ ਆਪਣੇ ਨੂੰ ਕੁਝ ਬਚਾਉਣ ਦੇ ਲਈ।
ਕੀ ਬਚਾਉਣ ਦੇ ਲਈ?
ਵੀ ਉਹ ਥੱਪੜ ਉਹਨੇ ਜੀ ਪਹਿਲਾਂ ਜਿਹੜਾ ਮਾਰਿਆ ਜੀ।
ਹੈ?
ਥੱਪੜ ਪਹਿਲਾਂ ਉਹਦੇ ਮਾਰਿਆ।
ਕੋਈ ਗਲਤੀ ਹੋਊਗੀ ਤਾਂ ਹੀ ਥੱਪੜ ਮਾਰਨਗੇ।
ਵੀਰ ਜੀ, ਕੋਈ ਗੱਲ ਚਲੋ।
ਉਹ ਯਾਰ, ਮੇਰੀ ਗੱਲ ਸੁਣੋ, ਜਿਹੜੇ ਦੁਕਾਨ ਤੋਂ ਫਾਲਤੂ ਨੇ ਉਹ ਤਾਂ ਬਾਹਰ
ਚਲੋ ਯਾਰ, ਬਾਹਰ ਚਲੋ ਤੁਸੀਂ ਬਾਕੀ ਦਾ।
ਯਾਰ ਬਾਹਰ।
ਤੇ ਆ ਚੱਕਾ ਬਸ।
ਹੂੰ।
ਮਾਮਲਾ ਜੀ, ਪੁਲਿਸ ਪ੍ਰਸ਼ਾਸਨ ਨਾਭਾ ਵੱਲੋਂ ਇੱਕ ਸਾਡੇ ਵਪਾਰੀ ਵੀਰ ਤੇ ਨਜਾਇਜ਼ ਧੱਕਾ ਕੀਤਾ ਗਿਆ ਹੈ। ਉਸ ਦੇ ਉੱਪਰ ਨਜਾਇਜ਼ FIR ਕਰਨੀ ਸੋਚ ਰਹੇ ਨੇ। ਪਤਾ ਨਹੀਂ ਕਿਸ ਦੀ ਕੰਪਲੇਂਟ ਤੇ, ਪਤਾ ਨਹੀਂ ਪੋਲਿਟਿਕਸ ਦਾ ਸਟੰਟ ਹੈ, ਸਾਨੂੰ ਕੁਝ ਨਹੀਂ ਪਤਾ। ਉਸ ਨੂੰ ਨਜਾਇਜ਼ ਲਿਆ ਕੇ ਕੁੱਟਿਆ ਗਿਆ, ਉਸ ਦੀ ਦੁਕਾਨ ਦਾ ਬੁਰਾ ਹਾਲ ਕਰਤਾ। ਉਸ ਦੇ ਇੱਥੋਂ ਤੱਕ ਕਿ ਕੋਈ ਪ੍ਰੂਫ ਨਾ ਰਹੇ ਪੁਲਿਸ ਦੇ ਕੋਲ, ਉੱਥੋਂ ਉਹਦੀ ਦੁਕਾਨ ਬੰਦ ਕਰਕੇ ਉਹਦੇ CCTV ਕੈਮਰੇ ਵਗੈਰਾ ਪੱਟ ਲਏ ਔਰ ਇੱਥੇ ਲਿਆ ਕੇ ਨਜਾਇਜ਼ ਕੁੱਟਿਆ। ਉਹ ਮੁੰਡੇ ਉੱਪਰ 15 ਬੰਦੇ ਪੁਲਿਸ ਵਾਲਿਆਂ ਨੇ ਚੜ੍ਹ ਕੇ ਉਹਨੂੰ ਬੜਾਂਗਾ ਕੀਤਾ, ਤੁਰਨ ਜੋਗਾ ਨਹੀਂ ਛੱਡਿਆ। ਇਸ ਕਰਕੇ ਨਾਭਾ ਵਪਾਰ ਮੰਡਲ ਇਕੱਠਾ ਹੋਇਆ, ਸਾਰਾ ਨਾਭਾ ਪ੍ਰਸ਼ਾਸਨ ਇਕੱਠਾ ਹੋਇਆ ਹੈ। ਜਦੋਂ ਤੱਕ ਸਾਡੇ ਮੁੰਡੇ ਨਹੀਂ ਛੱਡਦੇ, ਅਸੀਂ ਉਦੋਂ ਤੱਕ ਇੱਥੇ ਇਸ ਨੂੰ ਬਿਲਕੁਲ ਸੰਘਰਸ਼ ਜਾਰੀ ਰੱਖਾਂਗੇ। ਜੇ ਅੱਜ ਕੁਝ ਨਹੀਂ ਕਰਨਗੇ ਤਾਂ ਇਹਨਾਂ ਦਾ ਹੋਰ ਵੀ ਕੱਲ੍ਹ ਨੂੰ ਜਲੂਸ ਕੱਢਿਆ ਜਾਊਗਾ।
ਇਹ ਕੀ ਗੱਲਬਾਤ ਕੀ ਹੋਈ ਸੀ? ਇਹ ਪ੍ਰੋਪਰ ਢੰਗ ਨਾਲ ਵੀ ਕਿਵੇਂ ਇਹਨੂੰ ਦੇਖਣਾ ਚਾਹੀਦਾ ਹੈ?
ਨਹੀਂ, ਜੋ ਇਹ ਧੱਕਾ ਵਪਾਰੀ ਦੇ ਉੱਪਰ ਧੱਕਾ ਹੋ ਰਿਹਾ ਸ਼ਰੇਆਮ ਮਾਨ ਸਰਕਾਰ ਦਾ ਜੀ।
ਇਸ ਗੱਲੋਂ ਸਰ ਧੱਕਾ ਹੋਇਆ ਸੀਗਾ ਜੀ, ਇਹ ਕਿਹੜੀ ਕੰਪਨੀ ਸੀ ਜਿਹਦੇ ਕਰਕੇ?
ਸ਼ਰੀਫ ਦੇਖੋ, ਇਹ ਕੋਈ ਵੀ ਕੰਪਨੀ ਹੈ, ਮੈਂ ਕਹਿੰਦਾ ਜੇ ਕੰਪਨੀ ਹੈ, ਤੁਸੀਂ ਆਪਣੇ ਆ ਕੇ ਦੁਕਾਨਦਾਰ ਤੋਂ ਬਿੱਲ ਮੰਗ ਸਕਦੇ ਹੋ। ਜਦੋਂ ਦੁਕਾਨਦਾਰ ਤੁਹਾਨੂੰ ਬਿੱਲ ਦੇ ਰਿਹਾ ਹੈ, ਉਹ ਕਿਸ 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 ਪ੍ਰੂਫ ਨਾਲ ਤੁਸੀਂ ਕਹਿ ਰਹੇ ਹੋ ਜਾਲੀ ਹੈ ਇਹ?
ਸ਼ੁਭ ਨਾਮ ਕੀ ਹੈ ਜੀ?
ਨਿਤਿਨ ਜੈਨ ਜੀ।
ਸਰ, ਅੱਜ ਜਿਹੜਾ ਇਹ ਰੌਲਾ ਪਿਆ ਜੀ, ਇਹ ਕੀ ਕਿਸ ਕਾਰਨ ਪਿਆ?
ਇਹ ਸਾਡੇ ਛੋਟਾ ਭਰਾ ਹੈ ਰਿਸ਼ਵ ਜੈਨ, ਸੈਨੇਟਰੀ ਦਾ ਕੰਮ ਕਰਦੇ ਨੇ ਸਾਰਾ ਇਹ।
ਇਹ ਕੋਈ ਸੁਪਰੀਮ ਕੰਪਨੀ ਵਾਲੇ ਆ ਜਿਨ੍ਹਾਂ ਨੇ ਕਿਹਾ ਵੀ ਸਾਡਾ ਇਹ ਮਾਲ ਵੀ ਬਾਹਰੋਂ ਆ ਰਿਹਾ, ਇਹ ਨਹੀਂ ਵੇਚ ਰਹੇ। ਇਸ ਕੇਸ ਦੇ ਵਿੱਚ ਪੁਲਿਸ ਸਾਹਿਬ, ਆਪਣੇ ਐਸਐਚਓ ਸਾਹਿਬ ਆ ਕੇ ਉਹਨਾਂ ਨੇ ਤਫਤੀਸ਼ ਕੀਤੀ, ਅੰਦਰ ਆਏ ਹੈ, ਥੋੜ੍ਹਾ ਬਹੁਤ ਆਪਸ 'ਚ ਬਹਿਸ ਸਹੀਆ ਹੋਇਆ, ਜੋ ਵੀ ਹੋਇਆ, ਤੇ ਹੱਥੋਂ ਪਾਈ ਹੋਏ ਹੈ, ਠੀਕ ਹੈ। ਇਸ ਕੇਸ ਦੇ ਚੱਕਰ ਵਿੱਚ ਉਹ ਬਾਅਦ 'ਚੋਂ ਉਹਨਾਂ ਨੂੰ ਲੈ ਗਏ ਨੇ ਚੱਕ ਕੇ, ਤੇ ਜੋ ਸਾਨੂੰ ਅੰਦਰ ਰਿਪੋਰਟ ਮਿਲੀ ਹੈ, ਬਹੁਤ ਕੁੱਟਿਆ ਉਸ ਨੂੰ ਵਿਚਾਰੇ ਨੂੰ, ਬਹੁਤ ਬੁਰਾ ਹਾਲ ਕੀਤਾ ਗਿਆ। ਤੇ ਇਹ ਚੀਜ਼ ਹੈ ਬਸ, ਜੋ ਵੀ ਹੈ ਬਹੁਤ ਧੱਕਾ ਹੋ ਰਿਹਾ ਹੈ ਸਾਡੇ ਨਾਲ, ਆਮ ਵਪਾਰੀ ਨਾਲ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਦੇਖੋ, ਇਹ ਗਲਤ ਹੈ, ਐਸਐਚਓ ਸਾਹਿਬ ਦਾ ਕੋਈ ਰਾਈਟ ਨਹੀਂ ਬਣਦਾ ਹੈ, ਠੀਕ ਹੈ ਨਾ? ਤੇ ਇਹ ਜੋ ਵੀ ਹੋਇਆ ਗਲਤ ਹੋਇਆ, ਵਪਾਰੀ ਬਹੁਤ ਦਬਕੇ ਨਾਲ ਨਹੀਂ ਹੋਣਾ ਚਾਹੀਦਾ ਕੁਝ ਵੀ ਐਸਾ।
ਅਗਲਾ ਸੰਘਰਸ਼ ਤੁਹਾਡਾ ਕੀ ਹੋਊਗਾ ਜੇ ਨਾ?
ਦੇਖੋ, ਸਾਨੂੰ ਤਾਂ ਸਾਡਾ ਬੰਦਾ ਵਾਪਸ ਚਾਹੀਦਾ ਜੀ, ਸਹੀ ਸਲਾਮਤ, ਜੋ ਉਹਨਾਂ ਬੁਰਾ ਹਾਲ ਹੋਇਆ ਦੇਖੋ, ਉਹ ਵਾਪਸ ਚਾਹੀਦਾ ਬੰਦਾ। ਅਸੀਂ ਦੇਖੋ ਬੈਠੇ ਹਾਂ ਇੱਥੇ, ਸਾਡਾ ਬੰਦਾ ਬਾਹਰ ਕਢਾਓ, ਇਹੀ ਸਾਡਾ ਅਪੀਲ ਹੈ ਜੀ।
ਹੈ ਨਾ, ਬਹੁਤ ਰੈਪੂਟਡ ਨੇ, ਸ਼ਹਿਰ ਦੇ ਮੰਨੇ ਪਰਮੰਨੇ ਬਿਜ਼ਨਸਮੈਨ ਨੇ, ਬਹੁਤ ਪੁਰਾਣੇ ਬਿਜ਼ਨਸਮੈਨ ਨੇ। ਇਹਨਾਂ ਦੀ ਦੁਕਾਨ ਤੇ ਪੁਲਿਸ ਕੋਈ ਇਨਕੁਆਇਰੀ ਕਰਨ ਗਈ ਸੀ ਕਿਸੇ ਮਾਲ ਦੀ। ਇਹਨਾਂ ਨੇ ਉਹਨਾਂ ਨੂੰ ਪੱਕੇ ਬਿੱਲ ਵੀ ਦਿਖਾਤੇ ਪੁਲਿਸ ਨੂੰ ਵੀ ਆ ਸਾਡੇ ਕੋਲ ਪੱਕੇ ਬਿੱਲ ਨੇ ਜੀ, ਜੇ ਤੁਸੀਂ ਇਨਕੁਆਇਰੀ ਕਰਨੀ ਹੈ ਜਿਹਤੋਂ ਮਾਲ ਆਇਆ ਉਹਦੇ ਲਵੇ ਕਰ ਲਓ। ਪੁਲਿਸ ਉਹਨੂੰ ਜਾਲੀ ਕਹਿ ਰਹੀ ਸੀ ਕਿ ਇਹ ਜਾਲੀ ਮਾਲ ਆ। ਇਹਨਾਂ ਕੋਲੇ ਪੱਕੇ ਬਿੱਲ ਸੀ, ਲੇਕਿਨ ਪੁਲਿਸ ਨੇ ਉਹਨੂੰ ਨਹੀਂ ਮੰਨਿਆ। ਪੁਲਿਸ ਨੇ ਉੱਥੇ ਧੱਕੇਸ਼ਾਹੀ ਕੀਤੀ, ਵੀਡੀਓ ਸਾਰਿਆਂ ਨੇ ਦੇਖੀ ਆ ਤੁਸੀਂ। ਐਸਐਚਓ ਸਾਹਿਬ ਨੇ ਰਿਸ਼ਵ ਦੇ ਥੱਪੜ ਮਾਰਿਆ ਜਾਂ ਉੱਥੇ ਰਿਸ਼ਵ ਨੇ ਆਪਣਾ ਬਚਾਓ ਕੀਤਾ ਜਦੋਂ, ਤਾਂ ਉਹ ਹੱਥੋਂ ਪਾਈ ਮੰਨਦੇ ਹੋਏ ਉਹਨਾਂ ਨੂੰ ਚੱਕ ਕੇ ਅੰਦਰ, ਸਾਰਿਆਂ ਨੇ ਦੇਖਿਆ ਹੀ ਹੈ, ਜੇ ਪੱਤਰਕਾਰ ਭਾਈਚਾਰਾ ਮੇਰਾ ਅੰਦਰ ਗਿਆ ਹੋਊਗਾ ਤਾਂ ਉਹ ਮੁੰਡਾ ਅੱਧ ਮਰਿਆ ਕਰਤਾ ਵਿਚਾਰਾ ਬਿਨਾਂ ਮਤਲਬ ਤੋਂ। ਇਹ ਦੁਕਾਨਦਾਰਾਂ ਨਾਲ ਧੱਕੇਸ਼ਾਹੀ ਅੱਜ ਰਿਸ਼ਵ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਹੋ ਸਕਦਾ। ਇੰਨੀ ਧੱਕੇਸ਼ਾਹੀ ਨਹੀਂ ਹੋਣੀ ਚਾਹੀਦੀ। ਤੁਸੀਂ ਜਦੋਂ ਇਨਕੁਆਇਰੀ ਕਰਨ ਗਏ ਹੋ ਤਾਂ ਇਨਕੁਆਇਰੀ ਕਰੋ, ਉਹਨਾਂ ਤੋਂ ਕਾਗਜ਼ ਪੱਤਰ ਲਓ, ਬਿੱਲ ਦੇਖੋ ਤੇ ਅੱਗੇ ਇਨਕੁਆਇਰੀ ਨੂੰ ਚਲਾਓ। ਕੁੱਟਮਾਰ ਕਰਨ ਦਾ ਕਿਸੇ ਵਪਾਰੀ ਨਾਲ ਕੋਈ ਮਤਲਬ ਨਹੀਂ ਹੈਗਾ। ਅਸੀਂ ਸਾਰੇ ਵਪਾਰੀ, ਦੁਕਾਨਦਾਰ ਜਿੰਨੇ ਵੀ ਖੜੇ ਨੇ, ਇਸ ਚੀਜ਼ ਦੀ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਤੇ ਪੁਲਿਸ ਪ੍ਰਸ਼ਾਸਨ ਨੂੰ ਜਾਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਅਫਸਰਾਂ ਤੇ ਨਕੇਲ ਪਾਈ ਜਾਵੇ ਤੇ ਇਹਨਾਂ ਨੂੰ ਰੋਕਿਆ ਜਾਵੇ ਐਸੇ ਕੰਮ ਕਰਨ ਤੋਂ। ਦੁਕਾਨਦਾਰਾਂ ਤੋਂ ਜਦੋਂ ਕੋਈ ਤੁਸੀਂ ਇਨਕੁਆਇਰੀ ਕਰਨ ਜਾਂਦੇ ਹੋ ਤਾਂ ਇਨਕੁਆਇਰੀ ਕਰੋ, ਧੱਕੇਸ਼ਾਹੀ ਨਾ ਕਰੋ ਦੁਕਾਨਦਾਰ ਨਾਲ।
ਕਿਸ ਤਰ੍ਹਾਂ ਦੇਖਦੇ ਹੋ ਵੀ ਇਹ ਗੁੰਡਾਗਰਦੀ ਹੈ, ਕੀ ਹੈ?
ਬਹੁਤ ਗਲਤ ਗੱਲ ਹੈ ਜੀ, ਗੁੰਡਾਗਰਦੀ ਲਾ ਲਓ, ਜਿਹੜਾ ਕੁਛ ਮਰਜ਼ੀ ਲਾ ਲਓ। ਤੁਸੀਂ ਦੇਖ ਰਹੇ ਹੋ ਸ਼ਹਿਰ 'ਚ ਇੰਨੀਆਂ ਚੋਰੀਆਂ ਹੁੰਦੀਆਂ ਨੇ, ਉਹ ਤਾਂ ਪੁਲਿਸ ਤੋਂ ਫੜੀਆਂ ਨਹੀਂ ਜਾਂਦੀਆਂ ਹੈਗੀਆਂ। ਆ ਵਿਚਾਰਾ ਸ਼ਰੀਫ ਦੁਕਾਨਦਾਰ ਮਰਨ ਵਾਲਾ ਕਰਤਾ ਅੰਦਰ ਕੁੱਟ-ਕੁੱਟ ਕੇ।
ਇਹ ਕਿਹੜੀ ਕੰਪਨੀ ਨਾਲ ਰੌਲਾ ਪਿਆ ਜੀ ਤੁਹਾਡਾ?
ਕੋਈ ਸੁਪਰੀਮ ਦਾ ਮਾਲ ਸੀ ਜੀ। ਇਹਨਾਂ ਲਵੇ ਪੱਕੇ ਬਿੱਲ ਨੇ ਦੁਕਾਨਦਾਰ ਕੋਲੇ, ਇਹ ਬਿੱਲ ਦਿਖਾਉਣ ਲਈ ਵੀ ਤਿਆਰ ਸੀ। ਇਹਨਾਂ ਨੇ ਕਿਹਾ ਵੀ ਜਿਹੜਾ ਦੱਸ ਰਹੇ ਨੇ ਵੀ ਜਿਹਤੋਂ ਮਾਲ ਆਇਆ ਤੁਸੀਂ ਡਿਸਟ੍ਰੀਬਿਊਟਰ ਤੋਂ, ਉਹ ਤੋਂ ਚੈੱਕ ਕਰੋ ਜੀ, ਸਾਡੇ ਕੋਲ ਕੀ ਹੈ, ਸਾਡੇ ਲਵੇ ਤਾਂ ਡਿਸਟ੍ਰੀਬਿਊਟਰ ਦੀ ਮੋਹਰ ਆਈ ਆ।
ਕੰਪਨੀ ਵਾਲੇ ਨਾਲ ਆਏ ਸੀਗੇ ਜੀ?
ਪਤਾ ਨਹੀਂ, ਕੰਪਨੀ ਵਾਲੇ ਨਾਲ ਸੀ ਜੀ।